ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਭਾਰਤ ਪਾਕਿਸਤਾਨ ਦੀ ਲੜਾਈ ਤੋਂ ਬਾਅਦ ਜਿੱਥੇ ਲਗਾਤਾਰ ਜਸੂਸਾਂ ਨੂੰ ਫੜਿਆ ਜਾ ਰਿਹਾ, ਉੱਥੇ ਹੀ ਹਰਿਆਣਾ ਦੇ ਕੈਥਲ ਤੋਂ 25 ਸਾਲ ਦੇ ਸਰਦਾਰ ਮੁੰਡਾ ਦਵਿੰਦਰ ਸਿੰਘ ਨੂੰ ਪਾਕਿਸਤਾਨ ਲਈ ਜਾਸੂਸੀ ਕਰਨ ਦੇ ਦੋਸ਼ ਹੇਠ ਗ੍ਰਿਫਤਾਰ ਕਰ ਲਿਆ ਗਿਆ। ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਆ, ਪਾਕਿਸਤਾਨ ਦੇ ਵਿੱਚ ਸਿੱਖ ਧਾਰਮਿਕ ਸਥਾਨਾਂ ਤੇ ਦਰਸ਼ਨ ਕਰਨ ਲਈ ਗਿਆ ਸੀ ਤੇ ਉੱਥੇ ਇੱਕ ਕੁੜੀ ਦੇ ਨਾਲ ਇਹਦਾ ਸੰਪਰਕ ਹੋ ਜਾਂਦਾ ਤੇ ਉਹ ਇਹਨੂੰ 7 ਦਿਨ ਆਪਣੇ ਕੋਲ ਉੱਥੇ ਰੱਖਦੀ ਹੈ ਤੇ ਜਿਸ ਤੋਂ ਬਾਅਦ ਕੁੜੀ ਨੇ ਇਸ ਨੂੰ ਪਾਕਿਸਤਾਨ ਵਿੱਚ ਜਾਸੂਸੀ ਦੀ ਟ੍ਰੇਨਿੰਗ ਵੀ ਦਵਾਈ ਹੈ। ਫਿਰ ਉਸ ਦਾ ਸੰਪਰਕ ਪਾਕਿਸਤਾਨ ਦੀ ਖੂਫੀਆ ਏਜੰਸੀ ISI ਦੇ ਨਾਲ, ਪੰਜ ਏਜੰਟਾਂ ਦੇ ਨਾਲ ਹੋ ਜਾਂਦਾ ਤੇ ਕੁੜੀ ਨੇ ਉਸ ਨੂੰ ਕਿਹਾ ਕਿ ਅਸੀਂ ਤੈਨੂੰ ਇਸ ਦੇ ਬਦਲੇ ਪੈਸੇ ਦੇਵਾਂਗੇ ਤੇ ਲੜਕਾ ਲਾਲਚ ਦੇ ਵਿੱਚ ਆ ਜਾਂਦਾ ਤੇ ਉਹ ਆਪਰੇਸ਼ਨ ਸੰਦੂਰ ਦੀਆਂ ਜੋ ਗੱਲਾਂ ਨੇ ਉਹ ਪਾਕਿਸਤਾਨੀ ਏਜੰਸੀਆਂ ਨੂੰ ਦੱਸਦਾ, ਇਹ ਦੋਸ਼ ਲੱਗ ਰਹੇ ਨੇ।
ਵਿਦਿਆਰਥੀ ਦਾ ਨਾਮ ਜੀ ਦਵਿੰਦਰ ਸਿੰਘ ਹੈ ਜੀ। ਉਹ ਐਮਏ ਭਾਗ ਪਹਿਲਾ ਦਾ ਵਿਦਿਆਰਥੀ ਸੀ, ਪਿਛਲੇ 1 ਸਾਲ ਤੋਂ ਸਾਡੇ ਕੋਲੇ ਪੜ੍ਹ ਰਿਹਾ ਸੀ। ਆਮ ਵਿਦਿਆਰਥੀਆਂ ਦੀ ਤਰ੍ਹਾਂ ਬਿਹੇਵ ਸੀ ਉਹਦਾ ਕਾਲਜ ਦੇ ਵਿੱਚ, ਨਾਰਮਲ ਬਿਹੇਵ ਸੀ। ਕਾਲਜ ਦੇ ਵਿੱਚ ਅਟੈਂਡੈਂਸ ਥੋੜ੍ਹੀ ਘੱਟ ਸੀ ਉਹਦੀ, ਇਸ ਕਰਕੇ ਹੁਣ ਵੀ ਮੇਰੇ ਮਾਰਚ ਮਹੀਨੇ ਤੋਂ ਬਾਅਦ ਉਹ ਕਾਲਜ ਦੇ ਵਿੱਚ ਉਹਨੇ ਕੋਈ ਹਾਜ਼ਰੀ ਨਹੀਂ ਲਈ ਆਪਣੀ ਕਲਾਸਾਂ ਦੇ ਵਿੱਚ ਤੇ ਪਿਛਲੇ ਵੀਕ ਦੋ ਪੇਪਰ ਹੋਏ ਨੇ, ਉਹਨਾਂ 'ਚ ਅਪੀਅਰ ਹੋਇਆ ਤੇ ਦੋ ਦੇ ਵਿੱਚ ਉਹ ਅਪੀਅਰ ਨਹੀਂ ਹੋਇਆ ਜੀ।
ਕਿੱਥੇ ਦਾ ਸੀਗਾ ਵਿਦਿਆਰਥੀ?
ਉਹ ਸ਼ਾਇਦ ਜੀ ਆਪਣਾ ਹਰਿਆਣਾ ਦੇ ਵਿੱਚ ਡਿਸਟ੍ਰਿਕਟ ਕੈਥਲ ਦੇ ਵਿੱਚ ਕੋਈ ਪਿੰਡ ਹੈ ਜੀ। ਕਾਲਜ ਰਿਕਾਰਡ ਦੇ ਵਿੱਚ ਜਿਹੜਾ ਉਹਦਾ ਐਡਰੈਸ ਹੈ, ਉਸ ਅਕੋਰਡਿੰਗ ਉਹ ਡਿਸਟ੍ਰਿਕਟ ਕੈਥਲ ਦਾ ਵਿਦਿਆਰਥੀ ਸੀ ਹਰਿਆਣੇ ਦੇ ਵਿੱਚ।
ਕਿਵੇਂ ਕੀ ਪੜ੍ਹਾਈ ਕੀ ਕਰਦਾ ਸੀ ਉਹ?
ਉਹ ਐਮਏ ਫਸਟ ਈਅਰ ਦਾ ਵਿਦਿਆਰਥੀ ਸੀ ਜੀ।
ਉਹਦੀ ਗਤੀਵਿਧੀਆਂ ਕਿਵੇਂ ਸੀਗੀਆਂ ਕਾਲਜ 'ਚ ਜੀ?
ਸਰ, ਨਾਰਮਲ ਜਿੱਦਾਂ ਆਮ ਵਿਦਿਆਰਥੀਆਂ ਦਾ ਬਿਹੇਵ ਹੈ, ਇਸ ਤਰੀਕੇ ਦਾ ਨਾਰਮਲ ਬਿਹੇਵ ਸੀ। ਕਦੇ ਕੋਈ ਇਦਾਂ ਦਾ ਸਾਨੂੰ ਲੱਗਿਆ ਨਹੀਂ ਕਿ ਕੋਈ ਆਪਾਂ ਜਿਹਨੂੰ ਆਇਡੈਂਟੀਫਾਈ ਕਰ ਸਕੀਏ ਕੋਈ ਸ਼ੱਕੀ ਕੋਈ ਗਤੀਵਿਧੀ, ਕਦੇ ਕੋਈ ਨਾਰਮਲ ਵਿਦਿਆਰਥੀਆਂ ਦੀ ਤਰ੍ਹਾਂ ਉਹ ਆਮ ਬਿਹੇਵ ਕਰਦਾ ਸੀ।
ਅੱਜ ਕਾਲਜ ਦੇ ਵਿੱਚ ਮੁਲਾਜ਼ਮ ਵੀ ਆਏ ਸੀਗੇ ਜਾਣਕਾਰੀ ਲੈਣ ਲਈ ਤੁਹਾਡੇ ਕੋਲੋਂ।
ਨਹੀਂ, ਕੁਛ ਨਹੀਂ ਸਰ, ਉਹ ਤਾਂ ਨਾਰਮਲੀ ਉਹਦਾ ਕੋਈ ਐਡਰੈਸ ਵਗੈਰਾ ਜਾਂ ਉਹਦਾ ਕੋਈ ਪਤਾ ਕਰਨ ਆਏ ਸੀਗੇ ਕਿ ਕਾਲਜ ਦੇ ਵਿੱਚ ਕਿੰਨੀ ਦੇਰ ਤੋਂ ਪੜ੍ਹਦਾ ਸੀਗਾ, ਜਸਟ ਇੰਨੀ ਕੁ ਵੈਰੀਫਿਕੇਸ਼ਨ ਸੀ ਉਹਨਾਂ ਦੀ।
ਸਰ, ਤੁਸੀਂ ਉਹਨੂੰ ਕਦੇ ਮਿਲੇ ਹੋ? ਤੁਹਾਨੂੰ ਪਤਾ ਲੱਗ ਜਾਂਦਾ ਇੱਕ ਹਾਵ ਭਾਵ ਹੁੰਦੇ ਆ ਬੰਦੇ ਦੇ ਕਿ ਉਹਦੀ ਗਤੀਵਿਧੀਆਂ ਠੀਕ ਨਹੀਂ ਸੀਗੀ ਦੇਸ਼ ਪ੍ਰਤੀ, ਹਾਵ ਭਾਵ ਹੁੰਦੇ ਆ, ਤੁਹਾਨੂੰ ਪਤਾ ਲੱਗਿਆ ਕੁਛ ਕਦੇ ਸ਼ੱਕ ਹੋਇਆ ਤੁਹਾਨੂੰ?
ਨਹੀਂ ਸਰ, ਕਦੇ ਮੈਨੂੰ ਕੋਈ ਇਦਾਂ ਦਾ ਸ਼ੱਕ ਨਹੀਂ ਹੋਇਆ। ਬਹੁਤ ਮੇਰਾ ਇੰਟਰੈਕਸ਼ਨ ਹੋਇਆ ਨਹੀਂ ਕਦੇ ਉਹਦੇ ਨਾਲ, ਜਸਟ ਇੱਕ ਦੋ ਵਾਰ ਸ਼ਾਇਦ ਮੈਂ ਕਦੇ ਮਿਲਿਆ ਹੋਇਆ ਉਹਨੂੰ ਤੇ ਮੈਨੂੰ ਕਦੇ ਇਦਾਂ ਲੱਗਿਆ ਨਹੀਂ ਕਿ ਇਦਾਂ ਦੀ ਕੋਈ ਸ਼ੱਕੀ ਗਤੀਵਿਧੀ ਹੋਈ।
ਲੈਕਚਰ ਵੀ ਨਹੀਂ ਲਾਉਂਦਾ ਸੀਗਾ, ਘੱਟ ਵੱਧ ਹੀ ਆਉਂਦਾ ਸੀ ਕਾਲਜ?
ਨਹੀਂ, ਲੈਕਚਰ ਸਰ ਉਹ ਸ਼ੁਰੂ ਚ ਲਾਉਂਦਾ ਰਿਹਾ ਕਿਤੇ ਪਿਛਲੇ ਸਾਲ, ਬਟ ਇਸ ਵਾਰੀ ਉਹ ਮਹੀਨੇ ਡੇਢ ਮਹੀਨੇ ਤੋਂ ਕਾਲਜ ਦੇ ਵਿੱਚ ਘੱਟ ਆ ਰਿਹਾ ਜੀ।
ਸੋ ਭਾਰਤ ਪਾਕਿਸਤਾਨ ਦੀ ਲੜਾਈ ਤੋਂ ਬਾਅਦ ਲਗਾਤਾਰ ਭਾਰਤ ਦੀਆਂ ਏਜੰਸੀਆਂ ਸਤਰਕ ਹੋ ਗਈਆਂ ਨੇ ਤੇ ਲਗਾਤਾਰ ਉਹ ਭਾਰਤੀ ਜਾਸੂਸਾਂ ਨੂੰ ਗ੍ਰਿਫਤਾਰ ਕਰ ਰਹੀਆਂ ਨੇ ਤੇ ਹੁਣ ਵੇਖਣਾ ਹੋਵੇਗਾ ਇਸ ਨੌਜਵਾਨ ਲੜਕੇ ਤੋਂ ਪੁੱਛਗਿੱਛ ਦੇ ਦੌਰਾਨ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ ਤੇ ਇਸ ਦੇ ਖਿਲਾਫ ਹੋਰ ਕੀ ਕਾਰਵਾਈ ਕੀਤੀ ਜਾਂਦੀ ਹੈ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।